ਬਚਾ ਲਓ ਪੰਜਾਬ ਨੂੰ। ਜੋ ਦਸ ਸਾਲਾਂ 'ਚ ਹਾਲਾਤ ਬਣੀ ਆ ਆਪਣੀ, ਐਡਾ ਵੱਡਾ ਨੁਕਸਾਨ ਹੋ ਗਿਆ। ਅੱਜ ਗੁੰਡਾਗਰਦੀ ਦਾ ਰਾਜ ਹੈ, ਧੱਕੇ ਚੱਲੀ ਜਾਂਦੇ ਐ। ਅੱਜ ਮੁੱਖ ਮੰਤਰੀ ਕੇਜਰੀਵਾਲ ਹੈ, ਭਗਵੰਤ ਮਾਨ ਨਹੀਂ। ਸਾਰੇ ਫੈਸਲੇ ਕੇਜਰੀਵਾਲ ਕਰਦਾ ਹੈ। ਇਹਨਾਂ ਦੇ ਮੰਤਰੀ ਉੱਥੋਂ ਆ ਕੇ ਇੱਥੇ ਬਹਿ ਗਏ ਐ। ਉਹਨਾਂ ਨੂੰ ਚਾਰ ਚਾਰ ਮਹਿਕਮੇ ਦੇ ਦਿੱਤੇ ਆ, ਸਾਰੀ ਚੀਜ਼ ਉਹ ਚਲਾਉਂਦੇ ਆ। ਆਪਾਂ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ, ਐ ਜਿਹਾ ਬਦਲਾਅ ਚਾਹੁੰਦੇ ਆ? ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ। ਮੈਥੋਂ ਗਲਤੀ ਹੋ ਸਕਦੀ ਹੈ, ਕਿਸੇ ਹੋਰ ਲੀਡਰ ਤੋਂ, ਵਰਕਰ ਤੋਂ ਗਲਤੀ ਹੋ ਸਕਦੀ ਹੈ, ਪਰ ਸਜ਼ਾ ਅਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ। ਅਕਾਲੀ ਦਲ ਹੈ ਤੇ ਪੰਜਾਬ ਹੈ। ਤੁਸੀਂ ਦੇਖ ਲਓ, ਹੁਣ ਤਾਂ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ। ਆਸਟ੍ਰੇਲੀਆ ਨੇ ਵੀ ਬੰਦ ਕਰਤੇ, ਕੈਨੇਡਾ ਨੇ ਵੀ ਬੰਦ ਕਰਤੇ। ਜੇ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ, ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਪੈਣੀ ਹੈ। ਆ ਨੌਜਵਾਨ ਬੈਠੇ ਐ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਹਾਨੂੰ ਜਿਮ ਦਿੰਦੇ ਜਾਂਦੇ ਸੀ, ਹਰ ਪਿੰਡ 'ਚ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ, ਸਾਰਾ ਕੁਝ ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਸਾਰਾ ਕੁਝ ਬੰਦ ਹੈ। ਪਸ਼ੂ ਮੇਲੇ ਕਰਾਉਂਦੇ ਸੀ, ਸਾਰਾ ਕੁਝ ਬੰਦ ਹੈ। ਤੁਹਾਡੇ ਕੋਲੇ ਕੋਈ ਕੰਮ ਹੁੰਦਾ, ਤੁਸੀਂ ਸਾਡੇ ਵਰਕਰ ਕੋਲੇ, ਜਥੇਦਾਰ ਕੋਲੇ ਚਲੇ ਜਾਂਦੇ ਸੀ, ਨਾਲ ਦੇ ਨਾਲ ਕੰਮ ਹੁੰਦੇ ਸੀ। ਅਫਸਰ ਡਰਦੇ ਸੀ, ਧੱਕਾ ਕਰ ਨਹੀਂ ਸਕਦੇ ਸੀ। ਪਰ ਜਦੋਂ ਦੇ ਤੋਂ ਆਪਾਂ ਇਹਨਾਂ ਨੂੰ ਲਿਆਂਦਾ ਦਿੱਲੀ ਵਾਲੀ ਪਾਰਟੀਆਂ ਨੂੰ, ਅੱਜ ਲੁੱਟੀ ਜਾਂਦੇ ਆ। ਆ ਜਿਹੜਾ ਚਾਲੀ ਹਜ਼ਾਰ ਏਕੜ ਜ਼ਮੀਨ ਜਿਹੜੀ ਪੰਜਾਬ ਸਰਕਾਰ ਕਿਸਾਨਾਂ ਦੀ ਖੋਹ ਰਹੀ ਹੈ, ਉਹਦੇ ਮਗਰ ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ। ਤਰਨ ਤਾਰਨ ਚ ਵੀ ਪਤਾ ਨਹੀਂ ਸੌ ਦੋ ਸੌ ਕਿੱਲਾ ਲੈ ਰਹੇ ਹੈ, ਲੁਧਿਆਣੇ ਵੀਹ ਹਜ਼ਾਰ ਕਿੱਲਾ ਲੈ ਰਹੇ ਹੈ। ਉਹਨਾਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ। ਹੁਣ ਡੇਢ ਸਾਲ ਵਿੱਚ ਅੱਗੇ ਤੋਂ ਕਿਸੇ ਨੇ ਵੋਟ ਨਹੀਂ ਪਾਉਣੀ, ਪੈਸਾ ਇਕੱਠਾ ਕਰ ਲਓ। ਵੱਡੇ ਵੱਡੇ ਬਿਲਡਰਾਂ ਨੂੰ ਸੌਦਾ ਕਰ ਲਿਆ ਤੇ ਤੁਹਾਡੀਆਂ ਜ਼ਮੀਨਾਂ ਖੋਹਣ ਤੇ ਲੱਗੇ ਐ। ਪਰ ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ, ਪੰਜਾਬ ਦੀ ਜਨਤਾ ਨੂੰ ਇੱਕ ਇੰਚ ਜ਼ਮੀਨ ਨਹੀਂ ਦੇਣ ਦੇ ਉਹਨਾਂ ਨੂੰ ਕਬਜ਼ਾ ਕਰਨ ਦੇਵਾਂਗੇ, ਕਿਉਂਕਿ ਜ਼ਿੰਮੇਵਾਰੀ ਆਪਣੀ ਹੈ ਸਾਰਿਆਂ ਦੀ। ਪੰਜਾਬ ਅੱਜ ਬੜੀ ਖੁਸ਼ੀ ਦੀ ਗੱਲ ਹੈ, ਆਜ਼ਾਦ ਗਰੁੱਪ ਜਿਹੜਾ ਇੱਕ ਉਹ ਸੂਰਮਿਆਂ ਦਾ ਗਰੁੱਪ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ, ਇਹ ਸਰਕਾਰ ਦੇ ਲੜ ਕੇ ਧੱਕੇਸ਼ਾਹੀ ਦੇ ਖਿਲਾਫ ਲੜਾਈਆਂ ਲੜੀਆਂ, ਆਪਣੇ ਸਰਪੰਚ ਵੀ ਜਿਤਾਏ, ਐਮਸੀ ਵੀ ਜਿਤਾਏ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਆ ਸਾਰਾ ਗਰੁੱਪ ਸ਼੍ਰੋਮਣੀ ਅਕਾਲੀ ਦਲ ਵਿੱਚ ਅੱਜ ਸ਼ਾਮਲ ਹੋ ਰਿਹਾ ਹੈ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ। ਸਾਡੇ ਹੀ ਪਰਿਵਾਰ ਦੇ ਲੋਕ ਸੀਗੇ, ਪਰ ਬੜੀ ਖੁਸ਼ੀ ਹੈ ਕਿਉਂਕਿ ਅੱਜ ਲੋੜ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ ਅਕਾਲੀ ਦਲ ਨੂੰ ਤਗੜਾ ਕਰਕੇ ਆਪਣੀ ਸਰਕਾਰ ਲੈ ਕੇ ਆਉਣੀ। ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਜਿਹੜਾ ਲੀਡਰ ਚੁਣੇ ਹੈ, ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹ ਆਪਣੇ ਵਿੱਚ ਬੈਠੇ ਆ, ਵਿਚਾਰ ਕਰਕੇ ਵੀ ਗਏ ਆ। ਇੱਕ ਪ੍ਰਿੰਸੀਪਲ, ਇੰਨੇ ਸਾਲ ਸੇਵਾ ਕੀਤੀ, ਇੰਨੇ ਬੱਚਿਆਂ ਨੂੰ ਪੜ੍ਹਾਇਆ। ਅੱਜ ਲੋੜ ਹੈ ਅਕਾਲੀ ਦਲ ਨੂੰ ਇਹ ਜਿਹੇ ਸ਼ਖਸੀਅਤਾਂ ਦੀ, ਇਹ ਜਿਹੇ ਪਰਿਵਾਰਾਂ ਦੀ, ਜਿਹੜੇ ਨੇ ਸੇਵਾ ਕਰਕੇ ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਪੂਰੀ ਨਿਭਾਈ। ਅੱਜ ਉਹ ਆਪਣੀ ਸਿਆਸੀ ਜੀਵਨ, ਪੋਲਿਟਿਕਸ ਵੀ, ਸਿਆਸਤ ਵੀ ਇੱਕ ਸੇਵਾ ਹੈ ਜੇ ਬੰਦਾ ਸੇਵਾ ਕਰਨਾ ਚਾਹੇ। ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਰਿਹਾ? ਰਾਜ ਨਹੀਂ, ਸੇਵਾ। ਅਕਾਲੀ ਦਲ ਦੀ ਸਰਕਾਰ ਵਿੱਚ ਡਿਵੈਲਪਮੈਂਟ ਦੀ ਸੇਵਾ ਸੀ, ਗਰੀਬਾਂ ਦੀ ਬਾਂਹ ਫੜਨ ਦੀ ਸੇਵਾ ਦੀ, ਕਿਸਾਨੀ ਦੀ ਸੇਵਾ ਸੀ। ਆ ਤੇ ਦੂਜੇ ਝਾੜੂ ਵਾਲੇ ਤੇ ਦਿੱਲੀ ਵਾਲੇ, ਉਹ ਸੇਵਾ ਕਰਨ ਵਾਸਤੇ ਨਹੀਂ ਆਉਂਦੇ, ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਨਾ ਇਹਨਾਂ ਦੀਆਂ ਗੱਲਾਂ ਚ ਆਇਓ। ਆ ਜਿਹੜਾ ਸੋਸ਼ਲ ਮੀਡੀਆ ਹੈ, ਆ ਇੱਕ ਐਡਾ ਝੂਠ ਦਾ ਪਲੰਦਾ ਹੈ। ਮੈਂ ਕਹਿਣਾ ਚਾਹਣਾ, ਜੇ ਆ ਸੋਸ਼ਲ ਮੀਡੀਆ ਨਾ ਹੁੰਦਾ, ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ। ਆ ਬੈਠੇ ਬੰਦੇ, ਪੰਜ ਪੰਜ ਸੌ ਬੰਦੇ ਬਿਠਾਏ ਐ ਆਪਣੇ ਭਗਵੰਤ ਮਾਨ ਨੇ ਆਪਣੇ ਦਫ਼ਤਰਾਂ ਤੇ, ਕਾਂਗਰਸਾਂ ਨੇ ਰੋਜ਼ ਚੌਵੀ ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਤੁਹਾਡੇ ਮਨਾਂ 'ਚ ਜ਼ਹਿਰ ਪਾ ਰਹੇ ਐ। ਪਰ ਹੁਣ ਆਪਾਂ ਦੇਖ ਲਿਆ, ਸਾਰਾ ਇਤਿਹਾਸ ਸਾਹਮਣੇ ਹੈ। ਹੁਣ ਨਾ ਇਹ ਜੀ ਗਲਤੀ ਕਰਿਓ, ਆਪਣੇ ਆਪਣੇ ਹੁੰਦਾ ਹੈ, ਬਾਹਰਲਾ ਬਾਹਰਲਾ ਹੀ ਹੁੰਦਾ ਹੈ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਹੀ ਨਹੀਂ ਸਕਦੇ, ਖਾਲਸਾ ਪੰਥ ਬਗੈਰ ਸੋਚ ਹੀ ਨਹੀਂ ਸਕਦੇ। ਕੱਲੇ ਅਸੀਂ ਹੈ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਹੈ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ। ਤੋ ਇਸ ਕਰਕੇ ਅਖੀਰ ਵਿੱਚ ਮੈਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਇਕੱਠ ਕੀਤਾ ਬੀਬੀ ਜੀ ਦੀ ਅਗਵਾਈ ਵਿੱਚ। ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਕਿ ਬੀਬੀ ਜੀ ਨੂੰ ਇਸ ਹਲਕੇ ਤਰਨਤਾਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ ਤੇ ਨਾਲੇ ਜਿਹੜਾ ਹੁਣ ਜਿਮਨੀ ਚੋਣ ਆਊਗੀ ਉਸ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਬੀਬੀ ਹੁਣ। ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ ਹੱਥ ਜੋੜ ਕੇ, ਤੁਸੀਂ ਪੰਜਾਬ ਦੀ ਕੌਮ ਦੀ ਜੰਗ ਇੱਥੋਂ ਸ਼ੁਰੂ ਹੋ ਰਹੀ ਹੈ, ਅੱਜ ਤੋਂ ਸ਼ੁਰੂ ਹੋ ਰਹੀ ਹੈ। ਜਿਵੇਂ ਗਿੱਦੜਬਾਹਾ ਬਾਈ ਇਲੈਕਸ਼ਨ ਨੇ ਆਪਣੀ ਸਰਕਾਰ ਦਾ ਮੁੱਢ ਬੰਨਿਆ ਸੀ, ਅਜਨਾਲਾ ਬਾਈ ਇਲੈਕਸ਼ਨ ਨੇ ਆਪਣੀ ਉਦੋਂ ਸਰਕਾਰ ਦਾ ਮੁੱਢ ਬੰਨਿਆ ਸੀ, ਹੁਣ ਤਰਨਤਾਰਨ ਬਾਈ ਇਲੈਕਸ਼ਨ ਨੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸ਼੍ਰੋਮਣੀ ਅਕਾਲੀ ਦਲ ਦੀ ਤੁਹਾਡੀ ਸਰਕਾਰ ਦਾ ਮੁੱਢ ਬੰਨੂਗਾ। ਤੇ ਸਾਰੇ ਵਰਕਰਾਂ ਨੂੰ ਸਾਰੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਆ, ਜਿਹੜੇ ਦੋ ਤਿੰਨ ਮਹੀਨੇ ਇਲੈਕਸ਼ਨ 'ਚ ਹੈ, ਘਰੇ ਨਾ ਬੈਠਿਓ। ਆਪਾਂ ਇਲੈਕਸ਼ਨ ਜਿੱਤਣਾ ਹੈ, ਜਿੱਤਣਾ ਹੈ, ਜਿੱਤਣਾ ਹੈ, ਭਾਵੇਂ ਜਾਨ ਚਲੀ ਜਾਏ, ਆਪਾਂ ਜਿੱਤਣਾ ਹੀ ਜਿੱਤਣਾ ਹੈ। ਮੈਂ ਤੁਹਾਨੂੰ ਦੱਸਣਾ ਚਾਹਣਾ, ਆ ਇੱਕ ਬਹੁਤ ਵੱਡੀ ਤੁਹਾਡੀ ਪ੍ਰਾਪਤੀ ਹੋਊਗੀ, ਇੱਕ ਲਹਿਰ ਤਰਨਤਾਰਨ ਤੋਂ ਸ਼ੁਰੂ ਹੋਊਗੀ ਜਿਹੜੇ ਪੂਰੇ ਪੰਜਾਬ 'ਚ ਫੈਲ ਕੇ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਐ ਇਹਨਾਂ ਨੂੰ ਪੰਜਾਬ ਭਜਾਊਗੀ। ਮੈਂ ਸਾਡੇ ਕੋਰ ਕਮੇਟੀ ਦੇ ਮੈਂਬਰ ਰਣੀਕੇ ਸਾਹਿਬ, ਇਹਨਾਂ ਦੀ ਡਿਊਟੀ ਮੈਂ ਪਾਰਟੀ ਤਰਫੋਂ ਲਾਉਣਾ ਹੈ ਕਿ ਪੂਰੀ ਕੈਂਪੇਨ ਦੇ ਉੱਤੇ ਇੰਚਾਰਜ ਆ ਹੋਣਗੇ। ਰਣੀਕੇ ਸਾਹਿਬ ਪੁਰਾਣੇ ਤੁਹਾਡੀ ਸੇਵਾਦਾਰ ਵੀ ਰਹੇ ਹੈ ਤੇ ਜ਼ਿਲ੍ਹਾ ਪ੍ਰਧਾਨ ਤੇ ਆਪਣੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਹੈ, ਇਹਨਾਂ ਦੀ ਅਗਵਾਈ ਵਿੱਚ ਆਹ ਲੈ ਕੈਂਪੇਨ ਸ਼ੁਰੂ ਕਰੋ। ਜਿੱਥੇ ਮੇਰੀ ਲੋੜ ਹੈ ਮੈਂ ਤੁਹਾਡੇ ਨਾਲ ਖੜਾ ਹਾਂ। ਮੇਰਾ ਜ਼ਿੰਦਗੀ ਦਾ ਅਸੂਲ ਹੈ, ਮੈਂ ਕਿਤੇ ਵਰਕਰਾਂ ਨੂੰ ਅੱਗੇ ਕਰਕੇ ਪਿੱਛੇ ਕਿਤੇ ਨਹੀਂ ਖੜਿਆ। ਜਦੋਂ ਵੀ ਲੜਾਈ ਲੜੀ ਅੱਗੇ ਛਾਤੀ ਤਾਣ ਕੇ ਮੈਂ ਖੜਾ ਰਿਹਾ। ਇਸ ਕਰਕੇ ਆਓ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਅੱਜ ਪ੍ਰਣ ਕਰ ਲਓ ਕਿ ਆਪਾਂ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਸਰਕਾਰ ਲੈ ਕੇ ਆਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।